ਠਾਕੁਰ ਤੁਮ ਸ਼ਰਨਾਈ, ਤੁਮ ਸ਼ਰਨਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਜ਼ਮੀਨ, ਧਰਤੀ। ਵੰਡੀ ਦਾ ਅਰਥ ਜਿਹੜੀ ਵੰਡ ਵਿੱਚ ਆ ਗਈ। ਜਿਹੜੀ ਜ਼ਮੀਨ ਵੰਡੀ ਵਿੱਚ ਆਈ, ਕਿਸੇ ਵੰਡ ਵਿੱਚ ਆਈ, ਜਿਸ ਤਰ੍ਹਾਂ ਕਿਸੇ ਚੌਧਰੀ ਕੋਲੇ ਜ਼ਮੀਨ ਵੰਡ ਵਿੱਚ ਆਈ, ਉਹਦਾ ਨਾਂ ਪੈ ਗਈ ਤਲਵੰਡੀ ਚੌਧਰੀਆਂ। ਜਿਵੇਂ ਅਸੀਂ ਸ਼ਬਦ ਪੜ੍ਹਦੇ ਹਾਂ ਤਲਵੰਡੀ ਸਾਬੋ ਕੀ। ਇਹ ਸਾਬੋ ਜਿਹੜਾ ਗੁਰੂ ਘਰ ਦੇ ਨਾਲ ਬੜਾ ਪਿਆਰ ਰੱਖਣ ਵਾਲਾ ਸਿੱਖ ਸੀ, ਇਹਦੇ ਹਿੱਸੇ ਵਿੱਚ ਜਿਹੜੀ ਜ਼ਮੀਨ ਆਈ, ਉਹਦਾ ਨਾਮ ਪੈ ਗਿਆ ਤਲਵੰਡੀ ਸਾਬੋ ਕੀ।
ਮੈਂ ਮੂਰਖ ਕਿਛ ਦੀਜੈ, ਮੈਂ ਮੂਰਖ ਕਿਛ ਦੀਜੈ, ਮੈਂ ਮੂਰਖ ਕਿਛ ਦੀਜੈ, ਤੇਰੇ ਗੁਣ ਬਹੁਤੇ। ਮੈਂ ਏਕ ਸਾ ਨਾਹੀ ਕੋ ਦੇਵ, ਗੁਰ ਜੈਸਾ।
ਕਲਯੁਗ ਪਰਮਾਨ ਨਾਨਕ ਗੁਰ, ਕਲਯੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬਚਲ ਅਟਲ।
ਅੱਜ ਇਸਤਰੀ ਸਤਿਸੰਗ ਸਭਾ ਸਰਾਭਾ ਨਗਰ ਐਕਸਟੈਨਸ਼ਨ ਵੱਲੋਂ ਧੰਨ ਧੰਨ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਤੇ ਸਮਰਪਿਤ ਵੱਖ-ਵੱਖ ਪ੍ਰੋਗਰਾਮ ਕੀਤੇ ਗਏ ਸੀ। ਸਰ, ਤੁਸੀਂ ਥੋੜਾ ਇਹਦੇ ਬਾਰੇ ਦੱਸੋ।
ਵੀਰ ਜੀ, ਸਰਾਭਾ ਨਗਰ ਐਕਸਟੈਂਸ਼ਨ ਇਸਤਰੀ ਸਤਸੰਗ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਲੋਨੀ ਦੇ ਅੰਦਰ ਸਹਿਜ ਪਾਠ ਆਰੰਭ ਕੀਤੇ ਗਏ ਸਨ। ਅੱਜ ਉਹਨਾਂ ਦੇ ਭੋਗ ਪਾਏ ਜਾ ਰਹੇ ਨੇ। ਕੱਲ ਸਵੇਰੇ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ ਸਨ ਤੇ ਅੱਜ ਕੀਰਤਨ ਦਰਬਾਰ ਚੱਲ ਰਿਹਾ ਹੈ। ਸੋ ਸਾਡੇ ਸਾਰੇ ਕਲੋਨੀ ਨਿਵਾਸੀਆਂ ਦੀ ਬਾਬੇ ਨਾਨਕ ਦੇ ਅੱਗੇ ਇਹੀ ਅਰਦਾਸ ਹੈ ਕਿ ਬਾਬਾ ਨਾਨਕ ਸਾਡੀ ਕਲੋਨੀ ਦੇ ਵਿੱਚ ਆਪਸੀ ਸਦਭਾਵਨਾ, ਪਿਆਰ, ਮਿਲਵਰਤਨ, ਭਾਈਚਾਰਾ ਬਣਾਈ ਰੱਖਣ ਤੇ ਸਾਰੇ ਜਣੇ ਕਲੋਨੀ ਦੀ ਡਿਵੈਲਪਮੈਂਟ ਵਾਸਤੇ ਇਸ ਕਲੋਨੀ ਦੇ ਅਰਦਾਸ ਹੈ ਸਾਡੀ ਬਾਬੇ ਨਾਨਕ ਦੇ ਅੱਗੇ ਕਿ ਸਾਰਿਆਂ ਦੇ ਵਿੱਚ ਸੁੱਖ ਸ਼ਾਂਤੀ ਦਾ ਵਰਤਾਰਾ ਕਰੇ। ਇਹੀ ਸਾਡੀ ਅਰਦਾਸ ਹੈ ਬਾਬੇ ਨਾਨਕ ਅੱਗੇ।
ਸਰ, ਅੱਜ ਜਿਵੇਂ ਦੇਖਿਆ ਬੱਚਿਆਂ ਨੇ ਵੀ ਗੁਰਬਾਣੀ ਦੇ ਪਾਠ ਪੜ੍ਹੇ ਹੈਗੇ ਆ, ਥੋੜਾ ਇਸ ਬਾਰੇ ਵੀ ਦੱਸੋ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਹੈਗੇ WhatsApp, Facebook ਤੇ ਜ਼ਿਆਦਾ ਸੁਣਦੇ ਨੇ ਤੇ ਹੁਣ ਅਸੀਂ ਦੇਖਿਆ ਕਿ ਡਿਫਰੈਂਟ ਸਿਨੈਰੀਓ ਬੱਚੇ ਜਿਵੇਂ ਪਾਠ ਕਰਦੇ ਪਏ ਸੀ, ਇਹਦੇ ਬਾਰੇ ਵੀ ਥੋੜਾ ਦੱਸੋ।
ਅੱਜ ਦੇ ਸਮੇਂ ਦੇ ਵਿੱਚ ਜਦੋਂ ਬੱਚੇ, ਸਾਨੂੰ ਪਤਾ ਕਿ ਸਾਡੇ ਬੱਚੇ ਕਾਫੀ ਊਲ ਜਲੂਲ ਚੀਜ਼ਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਇਨਫਲੂਐਂਸ ਦੇ ਅੰਦਰ ਭਟਕੇ ਹੋਏ ਨੇ, ਇਹ ਇਸਤਰੀ ਸਤਸੰਗ ਸਭਾ ਦਾ ਇੱਕ ਬਹੁਤ ਹੀ ਅੱਛਾ ਉਪਰਾਲਾ ਹੈ ਕਿ ਉਹਨਾਂ ਨੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਲਾ ਕੇ ਬਾਬੇ ਨਾਨਕ ਦੀਆਂ ਜੋ ਟੀਚਿੰਗਸ ਨੇ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਹਦੇ ਸਿਧਾਂਤ ਦੇ ਚੱਲਣ ਦਾ ਬਲ ਬਖਸ਼ਿਆ।
ਤੇ ਜਿਵੇਂ ਹੁਣ 555ਵਾਂ ਪ੍ਰਕਾਸ਼ ਪੁਰਬ ਹੈਗਾ, ਸੋ ਇਹਦੇ ਬਾਰੇ ਵੀ ਦੱਸੋ, ਜਿਨ੍ਹਾਂ ਨੂੰ ਨਹੀਂ ਪਤਾ ਹੈ ਇਹ ਕਿਉਂ ਮਨਾਇਆ ਜਾਂਦਾ ਹੈ।
ਇਹ ਗੁਰੂ ਨਾਨਕ ਦੀਆਂ ਜਿਹੜੀਆਂ ਟੀਚਿੰਗਸ ਨੇ, ਉਹਨਾਂ ਦਾ ਸਾਰੇ ਸੰਸਾਰ ਦੇ ਵਿੱਚ ਫੈਲਾਅ ਹੋਵੇ ਅਤੇ ਲੋਕਾਂ ਨੂੰ ਨਸੀਹਤ ਮਿਲ ਸਕੇ ਕਿ ਜੋ ਬਾਬਾ ਨਾਨਕ ਨੇ ਸਾਨੂੰ ਸਿੱਖਿਆ ਦਿੱਤੀਆਂ ਸੀ, ਅਸੀਂ ਉਹਦੇ ਤੇ ਚੱਲ ਸਕੀਏ। ਇਹੀ ਸਾਡੀ ਉਸ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ ਅਰਦਾਸ ਹੈ।
ਅੰਤ ਦੇ ਵਿੱਚ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜਾ ਕਿ ਧਰਮ ਦੇ ਵਿੱਚ ਵੰਡ ਪਾਉਂਦਾ ਪਿਆ ਹੈ? ਥੋੜਾ ਇਹਦੇ ਬਾਰੇ ਵੀ ਚਾਨਣਾ ਪਾਓ।
ਅੱਜ ਸਾਡੇ ਸਮਾਜ ਦੀ ਇਹ ਤਰਾਸਦੀ ਹੈ ਕਿ ਕੁਝ ਲੋਕ ਆਪਣੇ ਸੋੜੇ ਮੁਫਾਦ ਦੇ ਕਰਕੇ ਆਪਸੀ ਭਾਈਚਾਰਿਆਂ ਦੇ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੱਜ ਵੀ ਬਾਬੇ ਨਾਨਕ ਦੀਆਂ ਟੀਚਿੰਗਸ ਨੂੰ ਅਗਰ ਅਸੀਂ ਫਾਲੋ ਕਰਾਂਗੇ ਤਾਂ ਮੇਰਾ ਖਿਆਲ ਸਾਰੀ ਦੁਨੀਆ ਦੇ ਵਿੱਚ ਜੋ ਬਾਬੇ ਨਾਨਕ ਨੇ ਸਾਨੂੰ ਸਿਖਾਇਆ ਸੀ ਕਿ ਕਲ ਤਾਰਨ ਗੁਰੂ ਨਾਨਕ ਆਇਆ, ਇਸ ਕਰਕੇ ਉਸ ਬਾਬੇ ਨਾਨਕ ਦੇ ਫਲਸਫੇ ਦੇ ਚੱਲਣ ਦਾ ਇਹ ਟਾਈਮ ਹੈ ਔਰ ਸਾਰੀ ਦੁਨੀਆ ਨੂੰ ਇਹੀ ਸਾਡੀ ਬੇਨਤੀ ਹੈ ਕਿ ਉਹ ਬਾਬੇ ਨਾਨਕ ਦੀਆਂ ਟੀਚਿੰਗਸ ਨੂੰ ਫਾਲੋ ਕਰਨ ਤੇ ਉਹਦੇ ਰਸਤੇ ਤੇ ਚੱਲ ਸਕਣ।
Thank you sir, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਕੌਰ, ਸਰਪੰਚ।
ਮੈਡਮ, ਮੈਸੇਜ ਕੀ ਦੇਣਾ ਚਾਹੋਗੇ? ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਉਹਦੇ ਉੱਤੇ।
ਅੱਜ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੀਆਂ ਲੱਖ ਲੱਖ ਸਭ ਮੁਬਾਰਕਾਂ।